ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭਿੰਡੀ ਦੀ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਹੁਤ ਹੀ ਚਟਪਟੀ ਜਿਹੀ ਬਣੇਗੀ। ਚਲੋ ਜੀ ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇਸ ਦੇ ਲਈ ਆਪਾਂ ਇੱਥੇ ਭਿੰਡੀਆਂ ਲਈਆਂ ਨੇ। ਇਸ ਤਰੀਕੇ ਦੀਆਂ ਭਿੰਡੀਆਂ ਲਵਾਂਗੇ ਕੱਚੀਆਂ ਕੱਚੀਆਂ। ਇਹ ਭਿੰਡੀਆਂ ਨੂੰ ਆਪਾਂ ਸਾਫ਼ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਸੇ ਤਰ੍ਹਾਂ ਸਾਰੀਆਂ ਭਿੰਡੀਆਂ ਨੂੰ ਵਧੀਆ ਕੱਪੜੇ ਦੇ ਨਾਲ ਸਾਫ਼ ਕਰ ਲਵਾਂਗੇ। ਹੁਣ ਸਾਰੀਆਂ ਭਿੰਡੀਆਂ ਨੂੰ ਆਪਾਂ ਸਾਫ਼ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੀਆਂ ਭਿੰਡੀਆਂ ਨੇ, ਕੱਚੀਆਂ ਕੱਚੀਆਂ ਇਸ ਤਰੀਕੇ ਦੀਆਂ ਭਿੰਡੀਆਂ ਲਵਾਂਗੇ। ਇਹਨਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਭਿੰਡੀਆਂ ਨੂੰ ਕੱਟ ਲਵਾਂਗੇ। ਉਸ ਦੇ ਲਈ ਆਪਾਂ ਇਸ ਨੂੰ ਉੱਪਰ ਤੇ ਨੀਚੋਂ ਥੋੜ੍ਹਾ ਜਿਹਾ ਕੱਟ ਲਵਾਂਗੇ। ਤੇ ਇਸ ਤਰ੍ਹਾਂ ਕੱਟ ਕੇ ਆਪਾਂ ਭਿੰਡੀਆਂ ਨੂੰ ਕੱਟ ਲਵਾਂਗੇ।
ਅੱਜ ਆਪਾਂ ਭਿੰਡੀ ਨੂੰ ਇਸ ਤਰ੍ਹਾਂ ਕੱਟਾਂਗੇ। ਇਸ ਤਰੀਕੇ ਦੇ ਨਾਲ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਅੱਜ ਆਪਾਂ ਭਿੰਡੀ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾਵਾਂਗੇ। ਇਹ ਘਰ ਵਿੱਚ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸ ਤਰੀਕੇ ਦੇ ਨਾਲ ਆਪਾਂ ਭਿੰਡੀਆਂ ਨੂੰ ਕੱਟ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਬੇਸਣ ਵਾਲੀ ਭਿੰਡੀ ਬਣਾਉਣ ਦੀ ਰੈਸਪੀ, ਕੁਰਕਰੀ ਭਿੰਡੀ ਦੀ ਰੈਸਪੀ ਤੇ ਕਈ ਹੋਰ ਰੈਸਪੀ ਵੀਡੀਓਜ਼ ਸ਼ੇਅਰ ਕੀਤੀਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ।
ਕਈ ਵਾਰ ਆਪਾਂ ਭਿੰਡੀ ਦੀ ਸਬਜ਼ੀ ਬਣਾਉਂਦੇ ਹਾਂ ਤੇ ਸਬਜ਼ੀ ਚਿਪਕੀ ਚਿਪਕੀ ਜਿਹੀ ਬਣਦੀ ਹੈ, ਪਰ ਅੱਜ ਆਪਾਂ ਜਿਸ ਤਰੀਕੇ ਦੇ ਨਾਲ ਇਹ ਸਬਜ਼ੀ ਬਣਾਵਾਂਗੇ, ਸਬਜ਼ੀ ਟੇਸਟੀ ਵੀ ਹੋਏਗੀ, ਚਿਪਕੀ ਚਿਪਕੀ ਨਹੀਂ ਬਣੇਗੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਭਿੰਡੀ ਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕੱਟ ਲਵਾਂਗੇ। ਇਸ ਤਰੀਕੇ ਦੇ ਨਾਲ ਭਿੰਡੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅੱਜ ਆਪਾਂ ਇਕੱਲੀ ਭਿੰਡੀ ਦੀ ਸਬਜ਼ੀ ਬਣਾਵਾਂਗੇ, ਆਪਾਂ ਇਸ ਦੇ ਵਿੱਚ ਪਿਆਜ਼ ਪਾ ਕੇ ਵੀ ਬਣਾ ਸਕਦੇ ਹਾਂ। ਇਹ ਬੀਜ ਵਾਲੀ ਭਿੰਡੀ ਹੈ, ਇਸ ਨੂੰ ਆਪਾਂ ਨਹੀਂ ਕੱਟ ਕਰਾਂਗੇ। ਰੋਟੀ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅੱਜ ਆਪਾਂ ਬਹੁਤ ਹੀ ਘੱਟ ਸਮਾਨ ਦੇ ਨਾਲ ਚਟਪਟੀ ਜਿਹੀ ਭਿੰਡੀ ਦੀ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਨੂੰ ਆਪਾਂ ਲੰਚ ਲਈ ਵੀ ਬਣਾ ਸਕਦੇ ਹਾਂ।
ਇਸੇ ਤਰ੍ਹਾਂ ਹੁਣ ਆਪਾਂ ਸਾਰੀ ਸਬਜ਼ੀ ਨੂੰ ਕੱਟ ਲਵਾਂਗੇ। ਭਿੰਡੀ ਨੂੰ ਆਪਾਂ ਹੁਣ ਇਸ ਤਰੀਕੇ ਦੇ ਨਾਲ ਕੱਟ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਉਣ ਦੇ ਲਈ ਬਾਕੀ ਤਿਆਰੀ ਕਰ ਲਵਾਂਗੇ। ਇੱਥੇ ਆਪਾਂ ਡੇਢ ਟਮਾਟਰ ਲਿਆ ਹੈ, ਦੋ ਮਿਰਚਾਂ ਲਈਆਂ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ ਮਿਰਚਾਂ ਨੂੰ। ਇਸ ਤਰੀਕੇ ਦੀਆਂ ਲਾਲ ਮਿਰਚਾਂ ਨੇ, ਸੁੱਕੀਆਂ ਲਾਲ ਮਿਰਚਾਂ ਨਹੀਂ। ਮਿਰਚਾਂ ਨੂੰ ਆਪਾਂ ਕੱਟ ਲਿਆ ਹੈ, ਟਮਾਟਰ ਨੂੰ ਵੀ ਕੱਟ ਲਵਾਂਗੇ। ਮਿਰਚਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਪਾਵਾਂਗੇ। ਟਮਾਟਰ ਦੇ ਇਸ ਹਿੱਸੇ ਨੂੰ ਕੱਟ ਦੇਵਾਂਗੇ ਤੇ ਇਸ ਤਰ੍ਹਾਂ ਟਮਾਟਰ ਨੂੰ ਕੱਟ ਲਵਾਂਗੇ। ਰੈਸਿਪੀ ਚੰਗੀ ਲੱਗੇ ਤਾਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਏਗੀ। ਟਮਾਟਰ ਦੇ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਕੇ ਆਪਾਂ ਟਮਾਟਰ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਟਮਾਟਰ ਵਗੈਰਾ ਨੂੰ ਹੁਣ ਆਪਾਂ ਕੱਟ ਲਿਆ ਹੈ, ਹੁਣ ਆਪਾਂ ਸਬਜ਼ੀ ਬਣਾਵਾਂਗੇ। ਕੜਾਹੀ ਦੇ ਵਿੱਚ ਤੇਲ ਨੂੰ ਗਰਮ ਕਰ ਲਵਾਂਗੇ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਫਿਰ ਇਸ ਦੇ ਵਿੱਚ ਮਿਰਚਾਂ ਪਾਵਾਂਗੇ, ਇਹਨਾਂ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਭਿੰਡੀ ਪਾਵਾਂਗੇ। ਭਿੰਡੀ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਹਿਲਾ ਲਵਾਂਗੇ। ਚੰਗੀ ਤਰ੍ਹਾਂ ਭਿੰਡੀ ਨੂੰ ਪਕਾ ਲਵਾਂਗੇ।
ਇਹ ਸੁੱਕੀ ਸਬਜ਼ੀ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਭਿੰਡੀ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਹੁਣ ਆਪਾਂ ਭਿੰਡੀ ਨੂੰ ਥੋੜ੍ਹੀ ਦੇਰ ਦੇ ਲਈ ਢੱਕ ਕੇ ਪਕਾ ਲਵਾਂਗੇ। ਢੱਕ ਕੇ ਪਕਾਉਣ ਦੇ ਨਾਲ ਭਿੰਡੀ ਦੀ ਸਬਜ਼ੀ ਬਿਲਕੁਲ ਵੀ ਲੇਸਲੀ ਜਾਂ ਚਿਪਕੀ ਚਿਪਕੀ ਨਹੀਂ ਬਣੇਗੀ, ਬਹੁਤ ਹੀ ਵਧੀਆ ਬਣੇਗੀ। ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਆਪਾਂ ਇਸ ਨੂੰ ਦੁਬਾਰਾ ਤੋਂ ਹਿਲਾ ਲਵਾਂਗੇ। ਅਸੀਂ ਆਪਣੇ ਚੈਨਲ 'ਤੇ ਰੋਜ਼ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦੇ ਪੇਸਟ ਨੂੰ ਮਿਕਸ ਕਰਕੇ ਪਕਾ ਲਵਾਂਗੇ ਸਬਜ਼ੀ ਨੂੰ। ਜੇਕਰ ਤੁਹਾਨੂੰ ਭਿੰਡੀ ਦੀ ਸਬਜ਼ੀ ਖਾਣਾ ਨਹੀਂ ਪਸੰਦ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਏਗੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ ਇਹ ਸਬਜ਼ੀ। ਹੁਣ ਆਪਾਂ ਇਸ ਨੂੰ ਇਸੇ ਤਰੀਕੇ ਦੇ ਨਾਲ ਹੀ ਪਕਾ ਲਵਾਂਗੇ। ਵਿੱਚ ਵਿੱਚ ਦੀ ਆਪਾਂ ਸਬਜ਼ੀ ਨੂੰ ਹਿਲਾ ਲਵਾਂਗੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਇਸ ਨੂੰ ਹਿਲਾ ਹਿਲਾ ਕੇ ਪਕਾ ਲਵਾਂਗੇ। ਟਮਾਟਰ ਪਾਵਾਂਗੇ। ਟਮਾਟਰ ਨੂੰ ਵੀ ਸਬਜ਼ੀ ਦੇ ਵਿੱਚ ਮਿਕਸ ਕਰਕੇ ਪਕਾ ਲਵਾਂਗੇ।
ਹੁਣ ਆਪਾਂ ਇਸ ਵਿੱਚ ਨਮਕ ਐਡ ਕਰਾਂਗੇ। ਨਮਕ ਐਡ ਕਰਾਂਗੇ। ਨਮਕ ਸਵਾਦ ਅਨੁਸਾਰ ਹੀ ਪਾਵਾਂਗੇ। ਨਮਕ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਜੇਕਰ ਤੁਹਾਨੂੰ ਭਿੰਡੀ ਦੀ ਸਬਜ਼ੀ ਖਾਣਾ ਨਹੀਂ ਪਸੰਦ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ। ਇਹ ਚਟਪਟੀ ਜਿਹੀ ਸਬਜ਼ੀ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਏਗੀ। ਅੱਜ ਆਪਾਂ ਬਿਨਾਂ ਪਿਆਜ਼ ਤੋਂ ਭਿੰਡੀ ਬਣਾਵਾਂਗੇ। ਇਸ ਤਰੀਕੇ ਦੀ ਕੱਚੀ ਕੱਚੀ ਭਿੰਡੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਥੋੜ੍ਹੀ ਥੋੜ੍ਹੀ ਦੇਰ ਬਾਅਦ ਇਸ ਨੂੰ ਹਿਲਾ ਹਿਲਾ ਕੇ ਆਪਾਂ ਇਸ ਤਰੀਕੇ ਦੇ ਨਾਲ ਪਕਾ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕੁਰਕਰੀ ਭਿੰਡੀ ਬਣਾਉਣ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ, ਹਲਦੀ ਪਾਊਡਰ ਦੋ ਚਮਚ ਪਾਵਾਂਗੇ, ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਅੱਧਾ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਮੈਗੀ ਮਸਾਲਾ ਪਾਵਾਂਗੇ। ਸਾਰੇ ਮਸਾਲਿਆਂ ਨੂੰ ਭਿੰਡੀ ਦੇ ਵਿੱਚ ਮਿਕਸ ਕਰਕੇ ਪਕਾ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਸਬਜ਼ੀ ਨੂੰ ਆਪਾਂ ਹਿਲਾ ਹਿਲਾ ਕੇ ਪਕਾ ਲਵਾਂਗੇ ਤਾਂ ਕਿ ਇਹ ਸੁੱਕੀ ਸਬਜ਼ੀ ਹੋਣ ਕਾਰਨ ਜਲ ਨਾ ਜਾਵੇ। ਇਹ ਸਬਜ਼ੀ ਨੂੰ ਆਪਾਂ ਬਿਨਾਂ ਦਹੀਂ ਪਾਏ ਤੋਂ ਬਹੁਤ ਹੀ ਚਟਪਟਾ ਜਿਹਾ ਬਣਾਵਾਂਗੇ। ਹੁਣ ਆਪਾਂ ਇਸ ਨੂੰ ਹੋਰ ਚਟਪਟਾ ਜਿਹਾ ਬਣਾਉਣ ਦੇ ਲਈ ਇਸ ਦੇ ਵਿੱਚ ਇੱਕ ਚਮਚ ਆਮਚੂਰ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਇਸ ਦੇ ਨਾਲ ਸਬਜ਼ੀ ਬਹੁਤ ਹੀ ਚਟਪਟੀ ਜਿਹੀ ਬਣ ਕੇ ਤਿਆਰ ਹੋਏਗੀ। ਜੇਕਰ ਆਪਾਂ ਸਬਜ਼ੀ ਦੇ ਵਿੱਚ ਪਿਆਜ਼ ਪਾਉਣੇ ਹੋਣਗੇ ਤਾਂ ਆਪਾਂ ਪਿਆਜ਼ ਵੀ ਪਾ ਸਕਦੇ ਹਾਂ, ਪਰ ਅੱਜ ਆਪਾਂ ਸਬਜ਼ੀ ਨੂੰ ਬਿਨਾਂ ਪਿਆਜ਼ ਪਾਏ ਤੋਂ ਬਣਾਵਾਂਗੇ। ਤੇ ਬਹੁਤ ਹੀ ਵਧੀਆ ਮਸਾਲੇਦਾਰ ਚਟਪਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੋਏਗੀ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸਬਜ਼ੀ ਬਣ ਜਾਂਦੀ ਹੈ। ਹੁਣ ਆਪਾਂ ਸਬਜ਼ੀ ਨੂੰ ਇਸੇ ਤਰੀਕੇ ਨਾਲ ਹੀ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ।
ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਸਬਜ਼ੀ ਬਣ ਕੇ ਤਿਆਰ ਹੈ। ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਇਹ ਸਬਜ਼ੀ ਨੂੰ ਆਪਾਂ ਸਰਵ ਕਰ ਲਵਾਂਗੇ। ਗਰਮ ਗਰਮ ਸਬਜ਼ੀ ਨੂੰ ਬਾਉਲ ਦੇ ਵਿੱਚ ਸਰਵ ਕਰ ਲਵਾਂਗੇ। ਰੈਸਿਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਭਿੰਡੀ ਦੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਨੂੰ ਪੂਰਾ ਆਖਿਰ ਤੱਕ ਦੇਖਣ ਦੇ ਲਈ ਧੰਨਵਾਦ।